ਮੁੰਡਾ ਮੇਰੀ ਮੁੰਡੇ ਦੀ ਤਰ੍ਹਾਂ ਨਾ ਜਾਵੇ ਪਿੰਡਾਂ 'ਚੋਂ, ਜਿਵੇਂ ਅੱਜ ਮੇਰਾ ਮੁੰਡਾ ਚੱਲਿਆ ਆ, ਸ਼ਹੀਦ ਹੋ ਕੇ ਆਂਦਾ, ਮੈਂ ਖੁਸ਼ੀ ਮਨਾਣੀ ਸੀ, ਪਰ ਅੱਜ ਮੇਰਾ ਮੁੰਡਾ ਨਸ਼ੇ ਦੌਰ ਤੇ ਸਾਡੇ ਪਿੰਡਾਂ ਵਾਲਿਆਂ ਨੇ ਕੱਢਿਆ। ਅੱਜ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਦੋ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਚਿੱਟੇ ਵਾਲੇ ਆ, ਜਿਹੜਾ ਹੈਰੀ ਮੁੰਡਾ ਸਣੇ ਘਰ ਦੇ ਸਣੇ ਸਾਰੇ ਚੱਕੇ ਜਾਣ। ਹੱਥ ਬੰਨ੍ਹ ਕੇ ਮੇਰੀ ਬੇਨਤੀ। ਖੋਖਰਾਂ ਵਿਕਦਾ, ਹਾਫ਼ਿਜ਼ਾਬਾਦ ਵਿਕਦਾ, ਟੱਪਰੀਆਂ ਵਿਕਦਾ, ਰੱਜ ਕੇ ਝਾੜ ਸਾਹਿਬ ਵਿਕਦਾ ਆ। ਮੈਂ ਕਿੱਥੇ ਕਿੱਥੇ ਦੇ ਨਾਮ ਲਵਾਂ? ਫਤਿਹਪੁਰ ਦੇ ਜਿੰਨਾ ਚਿੱਟਾ ਵਿਕਦਾ, ਪੁਲਿਸ ਵਾਲੇ ਪੈਸੇ ਲੈ ਕੇ ਮੁੜ ਜਾਂਦੇ ਆ, ਚੌਂਟੀ ਦੇ ਕੋਲੇ ਉਦਾਂ ਦਿਹਾੜੀ ਵਾਲੇ ਥੱਪੜ ਮਾਰ ਕੇ ਪੈਸੇ ਖੋਹ ਲੈਂਦੇ ਆ, ਕੋਈ ਨਹੀਂ ਬੋਲਦਾ। ਪਿੰਡ ਵਾਲੇ ਨਾਕੇ ਲਾ ਕੇ ਮੋਟਰਸਾਈਕਲ ਦੇ ਜ਼ਿਮੀਂਦਾਰਾਂ ਨੂੰ ਤੰਗ ਕਰਦੇ ਆ, ਚਿੱਟੇ ਵਾਲੇ ਕੋਈ ਤੰਗ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh panjab tv. ਅ, ਖੋਖਰਾ ਦੇ ਨੇੜੇ ਇੱਕ ਪਾਣੀ ਦੀ ਟੈਂਕੀ ਕੋਲ ਇੱਕ ਲੜਕੇ ਦੀ ਸ਼ੱਕੀ ਹਾਲਾਤਾਂ ਵਿੱਚ ਲਾਸ਼ ਮਿਲੀ ਆ। ਬਾਈ ਜੀ ਨਾਲ ਗੱਲ ਕਰਦੇ ਹਾਂ ਦਾ ਬੇਟਾ ਦੱਸਿਆ ਜਾ ਰਿਹਾ। ਬਾਈ ਜੀ, ਕੀ ਨਾਮ ਤੁਹਾਡਾ?
ਅਰਜਨ ਸਿੰਘ।
ਬਾਈ ਜੀ, ਕੀ ਲੱਗਦਾ ਤੁਹਾਡਾ?
ਬੇਟਾ ਕੁਲਜੀਤ ਸਿੰਘ।
ਕੀ ਗੱਲਬਾਤ ਹੋਈ ਲੱਗਦੀ ਹੈ ਜੀ ਇਹ?
ਗੱਲਬਾਤ ਜੀ, ਘਰ ਤੇ ਕੱਲ ਚਾਰ ਵਜੇ ਚਲੇ ਗਿਆ।
ਹਾਂਜੀ।
ਕਿਸੇ ਨੇ ਫੋਨ ਕਰਿਆ ਇਹਨੂੰ, ਪਤਾ ਨਹੀਂ ਕਿਹਨੇ ਕਰਿਆ ਕਿਤੇ ਨਹੀਂ।
ਹੂੰ।
ਉਹ ਮੁੰਡਾ ਪਹਿਲਾਂ ਵੀ ਇਹਨੂੰ ਫੋਨ ਕਰਦਾ ਆ, ਉਹਨੂੰ ਨਾਲ ਲੈ ਕੇ ਜਾਂਦਾ ਆ। ਮੁੰਡੇ ਦਾ ਨਾਮ ਹੈ ਹੈਰੀ, ਅਮਰ ਸਿੰਘ ਟੱਪਰੀਆਂ ਦਾ ਮੁੰਡਾ ਆ, ਬਾਪੂ ਦਾ ਮਿਸਤਰੀ ਆ।
ਹੂੰ। ਜੀ।
ਤੁਹਾਡੇ ਮੁੰਡੇ ਨੂੰ ਲੈਣ ਆਇਆ ਸੀ ਉਹ?
ਉਰੇ ਉਹ
ਪਹਿਲਾਂ ਆਂਦਾ ਦਾ, ਕੱਲ ਨਹੀਂ ਆਇਆ। ਕੱਲ ਇਹਨਾਂ ਦੀ ਕਿਤੇ ਰਸਤੇ ਵਿੱਚ ਗੱਲਬਾਤ ਹੋਈ ਆ, ਇਹ ਜਣ ਆਂਦਾ ਦਾ ਕਹਿੰਦਾ ਡੈਡੀ ਮੈਂ ਮੁੜ ਆਣਾ।
ਹੂੰ।
ਮੈਂ ਕਿਹਾ ਠੀਕ ਆ। ਉਹ ਮੁੰਡਾ ਪੀਂਦਾ ਚਿੱਟਾ। ਇਹ ਮੈਂ ਸਵੇਰੇ ਆਇਆ ਕੋਈ ਅੱਠ ਵੱਜ ਕੇ ਅੱਠ ਕੁ ਵਜੇ ਆਇਆ ਮੈਂ, ਸਵਾ ਅੱਠ ਵਜੇ, ਤੇ ਆ ਕੇ ਮੈਂ ਇੱਥੇ ਫਿਰ ਛਾਣਬੀਣ ਲੱਗਿਆ।
ਹਾਂਜੀ।
ਰਾਤ ਮੈਂ ਪੌਣੇ ਗਿਆਰਾਂ ਵਜੇ ਤੱਕ ਲੱਭ ਕੇ ਗਿਆ, ਨਹੀਂ ਮਿਲਿਆ।
ਜੀ।
ਉਹ ਪਿਆਣੇ ਗਿਆਰਾਂ ਉਹਦੇ ਭਰਾ ਨੂੰ ਮੈਂ ਗੱਲ ਕਰੀ ਆ, ਉਹਦਾ ਭਰਾ ਕਹਿੰਦਾ ਅਸੀਂ ਆਪਣਾ ਮੁੰਡਾ ਲਿਆਏ।
ਅੱਛਾ ਜੀ।
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਦ ਤੁਸੀਂ ਆਪਣਾ ਭਰਾ ਲਿਆਏ ਆ, ਉਹਦੇ ਬਾਪ ਨੂੰ ਵੀ ਕਿਹਾ, ਤੁਸੀਂ ਆਪਣਾ ਮੁੰਡਾ ਤੁਸੀਂ ਮੈਨੂੰ ਦੱਸ ਦਿੰਦੇ, ਤੁਸੀਂ ਮੇਰਾ ਪਿੰਡ ਨਹੀਂ ਜਾਣਦੇ।
ਹੂੰ। ਹੂੰ।
ਕਹਿੰਦੇ ਸਾਨੂੰ ਕੋਈ ਮਤਲਬ ਨਹੀਂ।
ਤੁਹਾਡਾ ਪਿੰਡ ਕਿਹੜਾ ਜੀ?
ਫਤਿਹਗੜ੍ਹ ਬਰਾਨ ਆਰਮੀ ਚ ਆ, ਦੋ ਹਜ਼ਾਰ ਸਤਾਰਾਂ ਦਾ ਭਰਤੀ ਆ, ਵਾਈਫ ਦੀ ਪੁਲਿਸ ਮੁਲਾਜ਼ਮ ਆ।
ਅੱਛਾ ਜੀ। ਹੂੰ।
ਤੁਹਾਡਾ ਮੁੰਡਾ ਵੀ ਨਸ਼ੇ ਕਰਦਾ?
ਸਾਡਾ ਮੁੰਡਾ ਕਿਆ ਕਰੂੰਗਾ ਜੀ, ਸਾਡਾ ਮੁੰਡਾ ਤਾਂ ਆਰਮੀ ਚ ਆ ਜੀ। ਇਹ ਤਾਂ ਆਂਦਾ ਚਾਰ ਮਹੀਨੇ ਛੁੱਟੀ ਦਸ ਦਿਨ ਦੀ, ਪੰਦਰਾਂ ਦੀ, ਹੁਣ ਵੀ ਦਸ ਦਿਨ ਦੀ ਛੁੱਟੀ ਆ। ਤਾਂ ਸਾਡੇ ਨਾਲ ਕੋਈ ਜ- ਰੰਜਿਸ਼ ਕੱਢੀ ਕਿਸੇ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਦੋ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਚਿੱਟੇ ਵਾਲੇ ਆ, ਜਿਹੜਾ ਹੈਰੀ ਮੁੰਡਾ ਸਣੇ ਘਰ ਦੇ ਸਣੇ ਸਾਰੇ ਚੱਕੇ ਜਾਣ। ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਆਰਮੀ ਦੇ ਜਵਾਨ ਜਿਹੜੇ ਹੁਣ ਦੇਸਾਂ ਪਰ ਬੈਠੇ ਹੋਏ, ਦੇਸਾਂ ਪਰ ਬਾਰਡਰਾਂ ਤੇ ਪਾਕਿਸਤਾਨ ਦੇ, ਕੋਈ ਮੁੰਡਾ ਮੇਰੀ ਮੁੰਡੇ ਦੀ ਤਰ੍ਹਾਂ ਨਾ ਜਾਵੇ ਪਿੰਡਾਂ 'ਚੋਂ, ਜਿਵੇਂ ਅੱਜ ਮੇਰਾ ਮੁੰਡਾ ਚੱਲਿਆ ਆ, ਸ਼ਹੀਦ ਹੋ ਕੇ ਆਂਦਾ, ਮੈਂ ਖੁਸ਼ੀ ਮਨਾਣੀ ਸੀ, ਪਰ ਅੱਜ ਮੇਰਾ ਮੁੰਡਾ ਨਸ਼ੇ ਦੌਰ ਤੇ ਸਾਡੇ ਪਿੰਡਾਂ ਵਾਲਿਆਂ ਨੇ ਕੱਢਿਆ ਅੱਜ ਘਰੋਂ। ਅਸੀਂ ਬਾਅਦ ਚ ਕਨਫਰਮ ਕਰਿਆ, ਉਹ ਬਾਅਦ ਚ ਆਈ ਬਹੁਤ।
ਆਰਮੀ ਦੀ ਕਾਰ ਹੈ, ਟੈਗ ਲੱਗਿਆ ਹੋਇਆ ਆ। ਇੱਕ ਨੌਜਵਾਨ ਅਠਾਈ ਸਾਲੇ ਦੀ ਭੇਦਭਰੀ ਹਾਲਤ ਵਿੱਚ ਮੌਤ ਹੋ ਜਾਂਦੀ ਹੈ। ਲਾਸ਼ ਗੱਡੀ ਦੇ ਵਿੱਚ ਬਰਾਮਦ ਹੋਈ ਹੈ। ਅ, ਤੁਹਾਨੂੰ ਜੋ ਤਸਵੀਰਾਂ ਦਿਖਾ ਰਹੇ ਹਾਂ, ਇੱਕ ਵਾਰੀ ਫਿਰ ਦੱਸਣਾ ਚਾਹੁੰਦੇ ਹਾਂ ਕਿ ਇਹ ਖੋਖਰਾ ਦੇ ਪਿੰਡ ਦੇ ਕੋਲ ਜਿਹੜੀ ਪਾਣੀ ਵਾਲੀ ਟੈਂਕੀ ਆ, ਉੱਥੇ ਦੀ ਇਹ ਤਸਵੀਰਾਂ ਆ, ਜਿਹਦੇ ਵਿੱਚ ਇੱਕ ਨੌਜਵਾਨ ਦੀ ਭੇਦਭਰੀ ਹਾਲਤ ਵਿੱਚ ਮੌਤ ਹੋ ਜਾਂਦੀ ਆ। ਸਵਿਫਟ ਗੱਡੀ ਵਿੱਚ ਉਹਦੀ ਲਾਸ਼ ਪਾਈ ਜਾਂਦੀ ਆ, ਜੋ ਆਰਮੀ ਦਾ ਜਵਾਨ ਦੱਸਿਆ ਜਾਂਦਾ ਆ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਲੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਸ ਕੰਮ ਵਿੱਚ ਨਾਕਾਮ ਸਾਬਤ ਹੁੰਦੀ ਨਜ਼ਰ ਆ ਰਹੀ ਹੈ। ਇੱਕ ਹੋਰ ਮਾਂ ਦਾ ਪੁੱਤ ਚੜ੍ਹਿਆ ਚਿੱਟੇ ਦੀ ਭੇਟ।
ਪਰ ਚਿੱਟਾ ਵਿਕਦਾ, ਖੋਖਰਾਂ ਵਿਕਦਾ, ਹਫਸਾਬਾਦ ਵਿਕਦਾ, ਟੱਪਰੀਆਂ ਵਿਕਦਾ, ਰੱਜ ਕੇ ਝਾੜ ਸਾਹਿਬ ਵਿਕਦਾ ਹੈ। ਮੈਂ ਕਿੱਥੇ ਕਿੱਥੇ ਦੇ ਨਾਮ ਲਵਾਂ? ਫਤਿਹਪੁਰ ਦੇ ਜਿੰਨਾ ਚਿੱਟਾ ਵਿਕਦਾ, ਪੁਲਿਸ ਵਾਲੇ ਪੈਸੇ ਲੈ ਕੇ ਮੁੜ ਜਾਂਦੇ ਆ, ਚੋਟੀ ਦੇ ਕੋਲੇ ਉਦਾਂ ਦਿਹਾੜੀ ਵਾਲੇ ਥੱਪੜ ਮਾਰ ਕੇ ਪੈਸੇ ਖੋਹ ਲੈਂਦੇ ਆ, ਕੋਈ ਨਹੀਂ ਬੋਲਦਾ। ਪਹਿਲੇ ਵਾਲੇ ਨਾਕੇ ਲਾ ਕੇ ਅਹ ਮੋਟਰਸਾਈਕਲ ਦੇ ਜ਼ਿਮੀਂਦਾਰਾਂ ਨੂੰ ਤੰਗ ਕਰਦੇ ਆ, ਚਿੱਟੇ ਵਾਲੇ ਕੋਈ ਤੰਗ ਨਹੀਂ ਕਰਦਾ। ਮੈਂ ਆਪਣੀ ਗੱਲ ਨੂੰ ਕਿਉਂ ਮੂੰਹ ਦਿਖਾਊਂਗਾ? ਮੇਰਾ ਪੋਤਾ ਦਸ ਮਹੀਨੇ ਦਾ, ਦਿਹਾੜੀਆਂ ਕਰਕੇ ਮੈਂ ਮੁੰਡਾ ਪਾਲਿਆ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿੱਥੇ ਅ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਇੱਕ ਨੌਜਵਾਨ, ਆਰਮੀ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣਾ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਪੈਦਾ ਕਰਦਾ ਹੈ। ਧੰਨਵਾਦ।